ਚੰਗੇ ਭਲੇ ਹੱਥਾਂ ਵਾਲੇ ਲੋਕ ਵੀ ਅਸੀਂ ਮੰਗਦੇ ਦੇਖਦੇ ਹਾਂ, ਤੇ ਤੁਸੀਂ ਆਪ ਹੀ ਸਾਰੇ ਜੋ ਮਰਿਆਦਾ ਹੁੰਦੀਆਂ ਨੇ, ਜੋ ਰਸਮਾਂ ਹੁੰਦੀਆਂ ਨੇ, ਆਪ ਨਿਭਾ ਰਹੇ ਹੋ, ਆਪ ਸਾਰੇ ਉਪਰਾਲੇ ਕਰ ਰਹੇ ਹੋ। ਕਿੱਥੋਂ ਇਹ ਬਲ ਮਿਲਦਾ?
ਇਹ ਸ਼ਕਤੀ ਗੁਰਬਾਣੀ ਤੋਂ ਮਿਲਦੀ ਹੈ ਜੀ। ਜਦੋਂ ਗੁਰਬਾਣੀ ਪੜ੍ਹਦਾ ਸਿੱਖ, ਉਹਦੇ ਅੰਦਰ ਇਹ ਸ਼ਕਤੀ ਪੈਦਾ ਹੁੰਦੀ ਹੈ।
ਕੀ ਕੀ ਕੰਮ ਆਪ ਕਰ ਲੈਂਦੇ ਹੋ?
ਆਪਾਂ ਤਾਂ ਜੀ ਥੋੜ੍ਹੇ ਜਿਹੇ ਜਿਵੇਂ ਘੋੜਿਆਂ ਵਿੱਚ ਰਹਿਣ ਵਾਲੇ ਸੀਗੇ, ਰਹਿ ਕੇ ਸੰਥਿਆ ਕੀਤੀ ਆ ਗੁਰਬਾਣੀ ਦੀ, ਸੇਵਾ ਕੀਤੀ।
ਹੂੰ ਹੂੰ
ਸਵੇਰੇ ਰੋਜ਼ ਰੋਜ਼ਾਨਾ ਤੇ ਸਾਡਾ ਹੁੰਦਾ ਸੀ ਕਿ ਘੋੜੇ ਦੇ ਥੱਲੇ ਝਾੜੂ ਮਾਰਨਾ, ਲਿੱਦ ਚੁੱਕਣੀ, ਨਵਾਬੀਆਂ ਲੈਣੀਆਂ।
ਹੂੰ
ਨਵਾਬੀਆਂ ਲੈਣ ਤੋਂ ਬਾਅਦ ਫਿਰ ਦਰਬਾਰ
ਹੂੰ
ਦੇ ਵਿੱਚ ਆਪਣਾ ਪਹਿਰਾ ਹੁੰਦਾ ਸੀਗਾ ਅਤੇ ਫਿਰ ਘੋੜਿਆਂ ਦਾ ਵੀ ਪਹਿਰਾ ਹੁੰਦਾ ਸੀ, ਪੱਠੇ ਵੱਢ ਕੇ ਵੀ ਲਿਆਉਣੇ।
ਹੂੰ ਹੂੰ
ਕੀਰਤਨ ਕੀਤਾ ਮਹਾਰਾਜ ਦੇ ਆਰਤੀ ਆਰਤੀ ਦੇ ਜਸ ਗਾਉਂਦੇ ਰਹੇ ਹਾਂ। ਬੁੱਢਾ ਦਲ ਜਥੇਦਾਰ ਬਾਬਾ ਮਾਨ ਸਿੰਘ ਜੀ 96 ਕਰੋੜੀ, ਉਹਨਾਂ ਦੀਆਂ ਫੌਜਾਂ ਸੀ।
ਹੂੰ। ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਦੋਂ ਦੇਖਦੇ ਹੋ ਹੋਰ ਨਿਹੰਗ ਸਿੰਘ ਵੀਰ ਜਾਂ ਇਸ ਤਰੀਕੇ ਨਾਲ ਕੰਮ ਕਰਦੇ ਹੈ, ਤੇ ਜਦੋਂ ਆਪਣੀਆਂ ਬਾਹਾਂ ਨਹੀਂ ਹੁੰਦੀਆਂ, ਕੋਈ ਮਨ ਚ ਮਲਾਲ ਜਾਂ ਕੋਈ ਸ਼ਿਕਨ ਆਉਂਦੀ ਹੈ, ਜਾਂ ਕਦੀ ਗੁਰੂ ਸਾਹਿਬ ਨਾਲ ਸ਼ਿਕਵੇ ਕੀਤੇ ਆ ਕਿ ਗੁਰੂ ਸਾਹਿਬ ਮੈਨੂੰ ਕਿਉਂ ਨਹੀਂ ਬਾਹਾਂ ਬਖਸ਼ੀਆਂ?
ਜੇ ਮਹਾਰਾਜ ਨਾ ਕਹਿੰਦੇ, ਐਸੀ ਵਸਤ ਜਗਤ ਮੈਂ ਨਾਹੀ, ਜੋ ਮੈਂ ਦੀਨੋ ਖਾਲਸੇ ਨਾਹੀ।
ਹੂੰ।
ਇਹੋ ਜਿਹਾ ਕੋਈ ਪਹਿਰਾ ਹੈ ਹੀ ਨਹੀਂ ਜਿਹੜਾ ਆਪਾਂ ਨਾ ਕਰ ਸਕੀਏ ਅਤੇ ਆਪਾਂ ਤਰਸਦੇ ਵੀ ਨਹੀਂ ਕਿਸੇ ਨੂੰ।
ਤੇ ਜਦੋਂ ਤੁਹਾਨੂੰ ਮੈਂ ਪੁੱਛਿਆ ਬਾਬਾ ਜੀ ਕੋਈ ਜਥੇਬੰਦੀਆਂ ਨੂੰ, ਕੋਈ ਸੰਸਥਾ ਨੂੰ ਆਪਾਂ ਅਪੀਲ ਕਰੀਏ ਬਾਹਾਂ ਦੀ, ਤੁਸੀਂ ਉਹ ਵੀ ਕਿਹਾ ਉਹ ਵੀ ਨਹੀਂ ਚਾਹੀਦੀਆਂ।
ਨਹੀਂ, ਬਾਹਾਂ ਨਹੀਂ ਚਾਹੀਦੀਆਂ ਜੀ।
ਕਾਰਨ?
ਨਹੀਂ, ਜਿਵੇਂ ਮਹਾਰਾਜ ਨੇ ਕਿਹਾ ਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ।
ਬਾਹਰ ਹੁਕਮ ਨਾ ਕੋਈ।
ਆਪਾਂ ਹੁਕਮ ਦੇ ਅੰਦਰ ਲੈਣਾ ਪਰਮੇਸ਼ਰ ਦੇ, ਬਾਹਰ ਕਾਹਦੇ ਹੋਈਏ।
ਬਾਹਾਂ ਨੂੰ ਹੋਇਆ ਕਿ ਕੋਈ ਭਾਣਾ ਵਾਪਰਿਆ ਸੀ ਜਾਂ ਜਨਮ ਤੋਂ ਜਾਂ ਕਿੱਦਾਂ?
ਇਹ ਜਨਮ ਤੋਂ ਹੀ ਇੱਦਾਂ ਹੀ ਜੀ, ਮਹਾਰਾਜ ਦਾ ਹੀ ਭਾਣਾ ਹੀ ਹੈ ਜੀ ਇਹ।
ਜਨਮ ਤੋਂ ਹੀ ਇਦਾਂ। ਸਾਥੀਓ, ਅੱਜ ਦੇ ਸਮੇਂ ਤੇ ਜਿੱਥੇ ਕਿ ਸਤਿਗੁਰ ਜਦੋਂ ਬਖਸ਼ਿਸ਼ ਕਰਦੇ ਨੇ, ਆਮ ਵਿਅਕਤੀ ਦੀ ਵੀ ਜੇਕਰ ਗੱਲ ਕਰੀਏ ਜਿਹੜਾ ਬਿਲਕੁਲ ਸਰੀਰ ਪੱਖੀ ਤੌਰ ਤੇ ਬਿਲਕੁਲ ਸਹੀ ਹੁੰਦਾ ਹੈ, ਕੋਈ ਕਮੀ ਨਹੀਂ ਹੁੰਦੀ, ਤਾਂ ਵੀ ਉਹ ਕਿਰਤ ਕਰਨ ਤੋਂ ਭੱਜਦਾ ਹੈ, ਕੰਮ ਕਰਨ ਤੋਂ ਭੱਜਦਾ ਹੈ ਤੇ ਸਹੂਲਤਾਂ ਲੱਭਦਾ ਹੈ। ਲੇਕਿਨ ਅੱਜ ਗੱਲ ਕਰਾਂਗੇ ਐਸੇ ਨਿਹੰਗ ਸਿੰਘ ਵੀਰ ਦੀ ਜਿਨ੍ਹਾਂ ਦੇ ਦੋਵੇਂ ਹੱਥ ਦੋਵੇਂ ਬਾਹਾਂ ਨਹੀਂ ਹੈਗੀਆਂ ਤੇ ਆਪ ਆਪਣੀ ਦਸਤਾਰ ਸਜਾਉਣੀ, ਆਪ ਰੋਟੀ ਪਾਣੀ ਛਕਣਾ, ਘੋੜੇ ਸਜਾਉਣੇ, ਇੱਥੋਂ ਤੱਕ ਕਿ ਉਹ ਕੀਰਤਨ ਵੀ ਕਰ ਲੈਂਦੇ ਆ। ਉਹ ਵੀ ਵੀਡੀਓਆਂ ਸੋਸ਼ਲ ਮੀਡੀਆ ਤੇ ਆਪਾਂ ਵਾਇਰਲ ਹੁੰਦੀਆਂ ਦੇਖਦੇ ਆ। ਜਿਸ ਵੀਰ ਦੀ ਗੱਲ ਕਰ ਰਹੇ ਉਹਨਾਂ ਦਾ ਨਾਮ ਹੈ ਤੂਫਾਨ ਸਿੰਘ, ਨਵੇਂ ਸ਼ਹਿਰ ਦਾ ਵੀ ਰਹਿਣ ਵਾਲਾ ਹੈ। ਕਿਸ ਤਰੀਕੇ ਨਾਲ ਇਹ ਬਲ ਮਿਲਦਾ ਹੈ, ਕਿੱਥੋਂ ਇੰਨੀ ਹਿੰਮਤ ਆਉਂਦੀ ਹੈ, ਜ਼ਰੂਰ ਗੱਲਬਾਤ ਕਰਾਂਗੇ। ਕਿਉਂਕਿ ਜਦੋਂ ਅਸੀਂ ਗੱਲਬਾਤ ਪਹਿਲਾਂ ਕੀਤੀ, ਆਫ ਕੈਮਰਾ ਵੀ ਪੁੱਛਿਆ ਕਿ ਵੀਰੇ ਬਾਹਾਂ ਦੀ ਲੋੜ ਹੈ, ਕਿਸੇ ਸੰਸਥਾ ਨਾਲ ਗੱਲ ਕਰੀਏ, ਤੇ ਕਹਿੰਦੇ ਗੁਰੂ ਦੇ ਭਾਣੇ 'ਚ ਰਹਿਣਾ ਹੈ। ਇਹ ਬੋਲ ਸੁਣ ਕੇ ਮਨ ਭਾਵੁਕ ਹੋਇਆ ਤੇ ਮੈਂ ਕਿਹਾ ਅਜਿਹੀਆਂ ਰੂਹਾਂ ਨੂੰ ਜ਼ਰੂਰ ਸੰਗਤਾਂ ਦੇ ਸਨਮੁਖ ਕਰਨਾ ਚਾਹੀਦਾ। ਗੱਲਬਾਤ ਕਰਾਂਗੇ, ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਬਾਬਾ ਜੀ, ਇੰਨੀ ਹਿੰਮਤ ਇੰਨੀ ਰਹਿਮਤ ਹੋਣੀ ਸਤਿਗੁਰਾਂ ਦੀ, ਬੜੀ ਕਮਾਲ ਦੀ ਗੱਲ ਲੱਗੀ ਹੈ, ਜਿੱਥੇ ਅੱਜ ਸਭ ਕੁਝ ਹੋਣ ਦੇ ਬਾਵਜੂਦ ਵੀ ਲੋਕ ਕਿਰਤ ਨਹੀਂ ਕਰਦੇ, ਚੰਗੇ ਭਲੇ ਹੱਥਾਂ ਵਾਲੇ ਲੋਕ ਵੀ ਅਸੀਂ ਮੰਗਦੇ ਦੇਖਦੇ ਹਾਂ, ਤੇ ਤੁਸੀਂ ਆਪ ਹੀ ਸਾਰੇ ਜੋ ਮਰਿਆਦਾ ਹੁੰਦੀਆਂ ਨੇ, ਜੋ ਰਸਮਾਂ ਹੁੰਦੀਆਂ ਨੇ, ਆਪ ਨਿਭਾ ਰਹੇ ਹੋ, ਆਪ ਸਾਰੇ ਉਪਰਾਲੇ ਕਰ ਰਹੇ ਹੋ। ਕਿੱਥੋਂ ਇਹ ਬਲ ਮਿਲਦਾ?
ਇਹ ਸ਼ਕਤੀ ਗੁਰਬਾਣੀ ਤੋਂ ਮਿਲਦੀ ਹੈ ਜੀ।
ਕੀ ਬਾਤ ਹੈ।
ਜਦੋਂ ਗੁਰਬਾਣੀ ਪੜ੍ਹਦਾ ਸਿੱਖ, ਉਹਦੇ ਅੰਦਰ ਇਹ ਸ਼ਕਤੀ ਪੈਦਾ ਹੁੰਦੀ ਹੈ। ਇਹ ਉਹੀ ਗੁਰਬਾਣੀ ਦੀ ਸ਼ਕਤੀ ਜਿਹੜੀ ਤੋਰੀ ਫਿਰਦੀ ਆ, ਇਹ ਸ਼ਕਤੀ ਗੁਰਬਾਣੀ ਤੋਂ ਮਿਲੀ ਹੈ।
ਬਾਬਾ ਜੀ, ਜਿਹੜੀ ਸ਼ਕਤੀ ਮਿਲੀ ਹੈ, ਕੀ ਕੀ ਕੰਮ ਆਪ ਕਰ ਲੈਂਦੇ ਹੋ ਤੇ ਕਿੱਦਾਂ ਕਰਦੇ ਹੋ, ਜ਼ਰੂਰ ਜ਼ਿਕਰ ਕਰਿਓ, ਕਿੱਦਾਂ ਸਾਰੇ ਕੰਮ ਹੋ ਜਾਂਦੇ ਆ?
ਆਪਾਂ ਤਾਂ ਜੀ ਥੋੜ੍ਹੇ ਜਿਹੇ ਜਿਵੇਂ ਘੋੜਿਆਂ ਵਿੱਚ ਰਹਿਣ ਵਾਲੇ ਸੀਗੇ, ਰਹਿ ਕੇ ਸੰਥਿਆ ਕੀਤੀ ਆ ਗੁਰਬਾਣੀ ਦੀ, ਸੇਵਾ ਕੀਤੀ। ਸਵੇਰੇ ਰੋਜ਼ ਰੋਜ਼ਾਨਾ ਤੇ ਸਾਡਾ ਹੁੰਦਾ ਸੀ ਕਿ ਘੋੜੇ ਦੇ ਥੱਲੇ ਝਾੜੂ ਮਾਰਨਾ, ਲਿੱਦ ਚੁੱਕਣੀ, ਨਵਾਬੀਆਂ ਲੈਣੀਆਂ, ਨਵਾਬੀਆਂ ਲੈਣੀਆਂ, ਨਵਾਬੀਆਂ ਲੈਣ ਤੋਂ ਬਾਅਦ ਫਿਰ ਦਰਬਾਰ ਦੇ ਵਿੱਚ, ਦਰਬਾਰ ਦੇ ਵਿੱਚ ਆਪਣਾ ਪਹਿਰਾ ਹੁੰਦਾ ਸੀਗਾ ਅਤੇ ਫਿਰ ਘੋੜਿਆਂ ਦਾ ਵੀ ਪਹਿਰਾ ਹੁੰਦਾ ਸੀ, ਪੱਠੇ ਵੱਢ ਕੇ ਵੀ ਲਿਆਉਣੇ, ਪੱਠੇ ਵੱਢ ਕੇ ਲਿਆਉਣੇ ਅਤੇ ਘੋੜਿਆਂ ਦੇ ਫਿਰ ਦੌੜਾਂ ਵੀ ਛੱਡਣੀਆਂ।
ਕੀ ਬਾਤ ਹੈ। ਹੂੰ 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 ਹੂੰ
ਕੀਰਤਨ ਕੀਤਾ ਮਹਾਰਾਜ ਦੇ ਆਰਤੀ ਆਰਤੀ ਦੇ ਜਸ ਗਾਉਂਦੇ ਰਹੇ ਹਾਂ। ਬੁੱਢਾ ਦਲ ਜਥੇਦਾਰ ਬਾਬਾ ਮਾਨ ਸਿੰਘ ਜੀ 96 ਕਰੋੜੀ, ਉਹਨਾਂ ਦੀਆਂ ਫੌਜਾਂ ਸੀ।
ਹੂੰ। ਕੀ ਬਾਤ ਹੈ। ਇਹ ਤਾਂ ਦਲ ਪੰਥ ਦੀ ਮਰਿਆਦਾ ਵੀ ਹੁੰਦੀ ਹੈ ਨਾ, ਇਹ ਸਾਰੇ ਕਾਰਜ ਕਰਨੇ ਵੀ ਪੈਂਦੇ ਹੈ। ਲੇਕਿਨ ਬਾਬਾ ਜੀ, ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਦੋਂ ਦੇਖਦੇ ਹੋ ਹੋਰ ਨਿਹੰਗ ਸਿੰਘ ਵੀਰ ਜਾਂ ਇਸ ਤਰੀਕੇ ਨਾਲ ਕੰਮ ਕਰਦੇ ਹੈ, ਤੇ ਜਦੋਂ ਆਪਣੀਆਂ ਬਾਹਾਂ ਨਹੀਂ ਹੁੰਦੀਆਂ, ਕੋਈ ਮਨ 'ਚ ਮਲਾਲ ਜਾਂ ਕੋਈ ਸ਼ਿਕਨ ਆਉਂਦੀ ਹੈ, ਜਾਂ ਕਦੀ ਗੁਰੂ ਸਾਹਿਬ ਨਾਲ ਸ਼ਿਕਵੇ ਕੀਤੇ ਆ ਕਿ ਗੁਰੂ ਸਾਹਿਬ ਮੈਨੂੰ ਕਿਉਂ ਨਹੀਂ ਬਾਹਾਂ ਬਖਸ਼ੀਆਂ, ਮੈਂ ਫਿਰ ਵੀ ਅੱਜ ਤਿਆਰ ਬਰ ਤਿਆਰ ਹੋ ਕੇ ਬੈਠਾ, ਸ਼ਾਇਦ ਮੈਂ ਹੋਰ ਕੁਝ ਕਰਨਾ ਚਾਹੁੰਦਾ ਕੌਮ ਲਈ, ਜਾਂ ਮੇਰੇ ਸੁਪਨੇ ਹੈ ਜੋ ਮੈਂ ਨਹੀਂ ਕਰ ਪਾ ਰਿਹਾ, ਕੋਈ ਇਸ ਤਰੀਕੇ ਦੇ ਸ਼ਿਕਵੇ ਹੁੰਦੇ ਆ ਦਿਲ 'ਚ?
ਸ਼ਿਕਵੇ ਹੋਣੇ ਸੀ ਜੇ ਮਹਾਰਾਜ ਨਾ ਕਹਿੰਦੇ, ਐਸੀ ਵਸਤ ਜਗਤ ਮੈਂ ਨਾਹੀ, ਜੋ ਮੈਂ ਦੀਨੋ ਖਾਲਸੇ ਨਾਹੀ।
ਹੂੰ।
ਇਹੋ ਜਿਹਾ ਕੋਈ ਪਹਿਰਾ ਹੀ ਨਹੀਂ ਜਿਹੜਾ ਆਪਾਂ ਨਾ ਕਰ ਸਕੀਏ ਅਤੇ ਆਪਾਂ ਤਰਸਦੇ ਵੀ ਨਹੀਂ ਕਿਸੇ ਨੂੰ।
ਹਾਏ ਹਾਏ। ਤੇ ਜਦੋਂ ਤੁਹਾਨੂੰ ਮੈਂ ਪੁੱਛਿਆ ਬਾਬਾ ਜੀ, ਕੋਈ ਜਥੇਬੰਦੀਆਂ ਨੂੰ, ਕੋਈ ਸੰਸਥਾ ਨੂੰ ਆਪਾਂ ਅਪੀਲ ਕਰੀਏ ਬਾਹਾਂ ਦੀ, ਤੁਸੀਂ ਉਹ ਵੀ ਕਿਹਾ ਉਹ ਵੀ ਨਹੀਂ ਚਾਹੀਦੀ।
ਨਹੀਂ, ਬਾਹਾਂ ਨਹੀਂ ਚਾਹੀਦੀਆਂ ਜੀ।
ਕਾਰਨ?
ਨਹੀਂ, ਜਿਵੇਂ ਮਹਾਰਾਜ ਨੇ ਕਿਹਾ ਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ।
ਬਾਹਰ ਹੁਕਮ ਨਾ ਕੋਈ। ਕੀ ਬਾਤ।
ਆਪਾਂ ਹੁਕਮ ਦੇ ਅੰਦਰ ਲੈਣਾ ਪਰਮੇਸ਼ਰ ਦੇ, ਬਾਹਰ ਕਾਹਦੇ ਹੋਈਏ।
ਹੂੰ
ਹਾਂ, ਬਾਹਾਂ ਨਹੀਂ ਹੈ, ਜੇ ਕਿ ਕਹੀਏ ਕਿ ਜੈਸੇ ਹੋਰ ਕਿਸੇ ਨੂੰ ਜਾਂ ਇਹ ਗੱਲ ਵਾ ਕਿ ਬਾਹਾਂ ਲਵਾ ਦਈਏ, ਆਪਣਾ ਇੱਕ ਮਨ ਦਾ ਸੁਪਨਾ ਵਾ,
ਹੂੰ
ਮੈਂ ਘੋੜਿਆਂ ਦੀ ਸੇਵਾ ਕਰਦਾ।
ਹੂੰ।
ਮੈਂ ਘੋੜੇ ਲਏ ਸੀ ਦੋ ਅਤੇ ਘੋੜੇ ਮਰ ਗਏ।
ਅੱਛਾ।
ਮਹਾਰਾਜ ਦਾ ਕੋਈ ਭਾਣਾ ਵਰਤਿਆ ਅਤੇ ਉਹ ਤੋਂ ਬਾਅਦ ਮੈਂ ਘੋੜਿਆਂ ਦੀ ਹੁਣ ਕਰਨਾ ਸੀਗਾ ਅਤੇ ਮੇਰੇ ਤੋਂ ਮਾਇਆ ਨਹੀਂ।
ਹੂੰ
ਜੇ ਕਿਸੇ ਨੇ ਕੋਈ ਸੇਵਾ ਕਰਨੀ ਤਾਂ ਉਹ ਮੈਨੂੰ ਸਟੈਂਡ ਕਰ ਸਕਦਾ।
ਹੂੰ।
ਜੇ ਜੋ ਆਪਣੀਆਂ ਦਲਪੰਥ ਦੇ ਵਿੱਚ ਜੋ ਸ਼ੌਂਕ ਹੁੰਦੇ ਨਿਹੰਗ ਸਿੰਘਾਂ ਦੇ, ਉਹ ਸ਼ੌਂਕ ਪੂਰੇ ਕਰਨ ਲਈ ਕੋਈ ਸਾਥ ਦਿੰਦਾ, ਉਹਦੀ ਕੋਈ ਗੱਲ ਨਹੀਂ, ਲੇਕਿਨ ਰਹਿਣਾ ਭਾਣੇ ਦੇ ਵਿੱਚ ਹੀ ਹੈ, ਇਹ ਤੁਹਾਡੀ ਤਮੰਨਾ?
ਹਾਂਜੀ, ਇਹ ਮੇਰੀ ਤਮੰਨਾ ਵਾ।
ਬਾਬਾ ਜੀ, ਬਾਹਾਂ ਨੂੰ ਹੋਇਆ ਕੀ, ਕੋਈ ਭਾਣਾ ਵਾਪਰਿਆ ਸੀ ਜਾਂ ਜਨਮ ਤੋਂ ਜਾਂ ਕਿੱਦਾਂ?
ਇਹ ਜਨਮ ਤੋਂ ਹੀ ਇੱਦਾਂ ਹੀ ਜੀ।
ਜਨਮ ਤੋਂ ਹੀ ਇੱਦਾਂ?
ਮਹਾਰਾਜ ਦਾ ਹੀ ਭਾਣਾ ਹੀ ਹੈ ਜੀ ਇਹ। ਇਹ ਜਨਮ ਤੋਂ ਹੀ।
ਤੇ ਬਾਬਾ ਜੀ, ਉਮਰ ਕਿੰਨੀ ਆਪਣੀ?
ਮੇਰੀ ਹੋਏਗੀ 21 ਸਾਲ।
21 ਸਾਲ ਦੀ ਉਮਰ ਹੈ। 21 ਸਾਲ ਦੀ ਉਮਰ ਦੇ ਵਿੱਚ ਤੁਸੀਂ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ ਕੀਰਤਨ ਵੀ ਕਰਦੇ ਹੋ, ਹਨਾ, ਤੁਸੀਂ ਘੋੜੇ ਵੀ ਸਜਾਉਂਦੇ ਹੋ, ਘੋੜਸਵਾਰੀ ਵੀ ਕਰਦੇ ਹੋ, ਖਾਣਾ ਪੀਣਾ ਹੁੰਦਾ ਉਹ ਵੀ ਆਪ ਕਰਦੇ ਹੋ, ਇਹ ਸਾਥ ਵੀ ਮਿਲਦਾ ਤੁਹਾਡੇ ਨਾਲ ਜਿਹੜੀ ਸਿੰਘਾਂ ਦੀ ਫੌਜ ਹੈ, ਇਹਨਾਂ ਦਾ ਕਿੰਨਾ ਕੁ ਪਿਆਰ, ਇਹਨਾਂ ਕਿੰਨਾ ਕੁ ਸਾਥ ਮਿਲਦਾ?
ਨਾਲ ਜਿਹੜੀ ਫੌਜ ਆ ਆਪਣੀ, ਸਾਡੀ ਸਾਰਿਆਂ ਦੀ ਮੱਤ ਇੱਕ ਹੈ ਕਿ ਖਾਲਸੇ ਪੰਥ ਦਾ ਪ੍ਰਚਾਰ ਕਰਨਾ, ਖਾਲਸੇ ਪੰਥ ਦਾ ਪ੍ਰਚਾਰ ਕਰਨਾ, ਖਾਲਸੇ ਪੰਥ ਦਾ ਪ੍ਰਸਾਰ ਕਰਨਾ। ਇੱਕੋ ਹੀ ਸੋਚ ਦੇ ਮਾਲਕ ਅਸੀਂ ਜਿਹੜੇ ਇੱਕ ਦੂਜੇ ਦੇ ਨਾਲ ਤੁਰੇ ਫਿਰਦੇ ਹਾਂ, ਨਾ ਇਹਨਾਂ ਦੇ ਮਨ 'ਚ ਕੋਈ ਗਿਲਾ ਸ਼ਿਕਾਇਤ, ਕਿਉਂਕਿ ਸਤਿਗੁਰਾਂ ਨੇ ਕਿਹਾ ਖਾਲਸਾ ਮੇਰੋ ਸਤਿਗੁਰ ਪੂਰਾ। ਇਹ ਬਾਣੀ ਦੀ ਸੇਵਾ ਕਰ ਰਿਹਾ, ਕੋਈ ਤੂਫਾਨ ਸਿੰਘ ਦੀ ਸੇਵਾ ਨਹੀਂ ਕਰ ਰਿਹਾ। ਤੇ ਤੂਫਾਨ ਸਿੰਘ ਇਹਨਾਂ ਦੀ ਕਰ ਰਿਹਾ ਤਾਂ ਬਾਣੀ ਦੀ ਕਰ ਰਿਹਾ। ਬਾਣੀ ਦੇ ਨਮਸਕਾਰ ਆ, ਸਤਿਗੁਰਾਂ ਦੇ ਬਾਣੀ ਦੇ ਵਿੱਚ ਪ੍ਰੇਮ ਬਹੁਤਾ ਜੀ। ਤੇ ਇਹ ਬਹੁਤ ਹੀ ਨਾਲ ਮੇਰੇ ਜਿਹੜੇ ਕਿ ਮੋਢੇ ਤੇ ਮੋਢਾ ਲਾ ਕੇ ਖੜ੍ਹਦੇ ਜੀ। ਇਹਨਾਂ ਵੀਰਾਂ ਦਾ ਵੀ ਬੜਾ ਧੰਨਵਾਦ ਜੀ ਜ਼ਿੰਦਗੀ ਦੇ ਵਿੱਚ।
ਬਾਬਾ ਜੀ, ਸ਼ੁਰੂ ਤੋਂ ਜਿਹੜਾ ਬਚਪਨ ਬਿਤਾਇਆ ਜਾਂ ਆਪਣੀ ਜ਼ਿੰਦਗੀ ਹੁਣ ਤੱਕ ਦੀ ਬਤੀਤ ਕੀਤੀ ਹੈ, ਇਹ ਦਲ ਪੰਥ 'ਚ ਕੀਤੀ ਹੈ ਜਾਂ ਪਹਿਲਾਂ ਤੁਸੀਂ ਕੋਈ ਹੋਰ ਵੀ ਕਿੱਤਾ ਕੀਤਾ ਜਾਂ ਪਰਿਵਾਰ ਦੇ ਕਿੱਦਾਂ ਹਾਲਾਤ ਸੀਗੇ, ਕਿੱਦਾਂ ਕਿੱਥੇ ਜਨਮ ਹੋਇਆ, ਕੀ ਸਾਰਾ ਆਪਣਾ ਪਿਛੋਕੜ ਹੈ?
ਅਸੀਂ ਪਰਿਵਾਰ 'ਚ ਮਸਤਾਨਾ ਜਿਹਾ ਹੀ ਸੀਗਾ ਸਾਡਾ ਪਰਿਵਾਰ।
ਅੱਛਾ ਜੀ।
ਉੱਥੇ ਆਪਣਾ ਜਨਮ ਹੋਇਆ ਤੇ ਆਪਾਂ ਖਾਲਸੇ ਪੰਥ ਨਾਲ ਬੁੱਢੇ ਦਲ ਨਾਲ ਰਲੇ, ਹਰੀਆਂ ਵੇਲਾਂ ਬਾਬਾ ਨਿਹਾਲ ਸਿੰਘ ਜੀ ਦੇ ਦਲ ਦੇ ਵਿੱਚ ਭਰਤੀ ਹੋਈ ਤੇ ਗਾਂਹ ਜਾ ਕੇ ਬੁੱਢੇ ਦਲ ਦੇ ਵਿੱਚ ਜਿਹੜੇ ਕਿ ਪੱਕੇ ਹੋਏ। ਤੇ ਇੱਦਾਂ ਹੀ ਬਸ ਨਿਹੰਗਾ ਸਿੰਘਾਂ ਦੇ ਵਿੱਚ ਚੜ੍ਹਦੀ ਕਲਾ ਵਾਲਾ ਜੀਵਨ, ਗੁਰਬਾਣੀ ਰਾਤ ਨੂੰ 12 ਵਜੇ ਸ਼ੁਰੂ ਹੋ ਜਾਣੀ, ਅੱਖਾਂ ਦੇ ਕੰਨਾਂ ਦੇ ਵਿੱਚ ਪੈਣੀ, ਰੂਹ ਤਾਂ ਸੁਣ ਰਹੀ ਹੈ ਨਾ, ਸਰੀਰ ਸੁੱਤਾ ਭਾਵੇਂ, ਤੇ ਉਹ ਗੁਰਬਾਣੀ ਦੀ ਸ਼ਕਤੀ ਉਹ ਜਿਵੇਂ ਘੋੜਿਆਂ ਦੇ ਵਿੱਚ ਭਰੀ ਹੋਈ ਹੈ, ਉਵੇਂ ਖਾਲਸੇ ਪੰਥ ਦੇ ਵਿੱਚ ਵੀ ਭਰੀ ਹੋਈ।
ਅੱਛਾ ਬਾਬਾ ਜੀ, ਜਿਹੜੀਆਂ ਸੰਗਤਾਂ ਦੇਖ ਰਹੀਆਂ ਨੇ, ਨੌਜਵਾਨ ਦੇਖ ਰਹੇ ਆ, ਜ਼ਰੂਰ ਉਹਨਾਂ ਨੂੰ ਵੀ ਸੁਨੇਹਾ ਦਿਓ ਕਿੱਦਾਂ ਗੁਰਬਾਣੀ ਨਾਲ ਜੁੜਨ, ਕਿੱਦਾਂ ਜਿੱਦਾਂ ਤੁਸੀਂ ਹਿੰਮਤ ਕੀਤੀ ਹੈ ਉਹ ਵੀ ਹਿੰਮਤ ਕਰਨ, ਤੇ ਕੀ ਅਰਜ਼ ਕੀ ਅਪੀਲ ਹੈ, ਜਿੱਦਾਂ ਦੀ ਤੁਹਾਨੂੰ ਘੋੜਿਆਂ ਦਾ ਸ਼ੌਂਕ ਹੈ, ਤੁਹਾਨੂੰ ਸ਼ਸਤਰਾਂ ਦਾ ਸ਼ੌਂਕ ਹੈ, ਜੋ ਖਾਲਸਿਆਂ ਨੂੰ ਸ਼ੌਂਕ ਹੁੰਦਾ ਹੈ, ਉਹ ਸ਼ੌਂਕ ਪੁਗਾਉਣ ਲਈ ਕਿੱਦਾਂ ਤੁਹਾਡੇ ਨਾਲ ਜੁੜ ਸਕਦੇ ਆ, ਕਿੱਦਾਂ ਕੰਟੈਕਟ ਕਰ ਸਕਦੇ ਆ, ਜ਼ਰੂਰ ਆਪਣਾ ਨੰਬਰ ਜਾਂ ਕੁਝ ਵੀ ਸ਼ੇਅਰ ਕਰ ਦਿਓ।
ਸੱਤ ਵਜੇ ਜਿਹੜੇ ਗੁਰਬਾਣੀ ਨਾਲ ਨਹੀਂ ਜੁੜੇ, ਜਿਹੜੇ ਕਹਿੰਦੇ ਸਾਤੋਂ ਸੁਣੀਓ ਹੀ ਨਹੀਂ ਜਾਂਦੀ ਗੁਰਬਾਣੀ, ਗਾਵੀਐ ਸੁਣੀਐ ਮਨ ਰਖੀਐ ਭਾਉ। ਗੁਰਬਾਣੀ ਨਾ ਪੜ੍ਹੋ ਕੋਈ ਗੱਲ ਨਹੀਂ, ਗੁਰਬਾਣੀ ਨੂੰ ਸੁਣ ਲਓ ਪਹਿਲਾਂ।
ਗੁਰਬਾਣੀ ਨੂੰ ਸੁਣ ਕੇ ਜਦੋਂ ਗੁਰਬਾਣੀ ਨੇ ਪਹਿਰਾ ਵਰਤਾਉਣਾ, ਉਦੋਂ ਤੁਸੀਂ ਆਟੋਮੈਟਿਕਲੀ ਆਪ ਪੜ੍ਹਨ ਲੱਗ ਪਓਗੇ, ਸੁਣਨ ਪਰ ਸੁਣਨ ਦੇ ਨਾਲ। ਅਤੇ ਮੇਰੇ ਨਾਲ ਜੁੜਨ ਦਾ ਮੇਰੀ ਇੰਸਟਾਗ੍ਰਾਮ ID ਆ ਤੂਫਾਨ ਸਿੰਘ 0, ਅਤੇ ਜੇ ਮੈਨੂੰ ਕਿਸੇ ਨੇ ਮਿਲਣਾ 8283008250 ਮੇਰਾ ਜਿਹੜਾ ਕਿ ਨੰਬਰ ਵਾ, ਉਹ ਮੈਨੂੰ ਮਿਲ ਸਕਦਾ। ਕਈ ਸੁਪਨੇ ਨੇ ਆਪਣੇ ਵੀ, ਜਿਹੜਾ ਕਿ ਕੋਈ ਸਾਥ ਨਹੀਂ ਅਜੇ ਤੱਕ ਦੇ ਹੋਇਆ, ਆਪਣਾ ਕੀਤਾ ਸੀਗਾ ਹੋ ਰਿਹਾ ਨਹੀਂ। ਬਾਕੀ ਹੁਣ ਦੇਖਦੇ ਹਾਂ ਕਿਹੜਾ ਭਾਈ ਸੱਜਣ ਆਪਣਾ ਸਾਥ ਦਿੰਦਾ ਵਾ।
ਨਹੀਂ, ਜ਼ਰੂਰ ਬਾਂਹ ਫੜਨਗੇ। ਤੇ ਉਹ ਕੌਮ ਹੈ ਜਿਹੜੀ ਕਿਸੇ ਹੋਰ ਕੌਮ ਤੇ ਕਿਸੇ ਹੋਰ ਜਗ੍ਹਾ ਤੇ ਕਿਤੇ ਆਪਦਾ ਆਵੇ, ਮੁਸੀਬਤ ਆਵੇ ਤੇ ਉੱਥੇ ਪਹੁੰਚ ਜਾਂਦੀ ਹੈ ਲੰਗਰ ਲੈ ਕੇ, ਤੇ ਫਿਰ ਤੇ ਤੁਸੀਂ ਤੇ ਉਹਨਾਂ ਦੇ ਆਪਣੇ ਹੋ।
ਇੱਥੇ ਤਾਂ ਵੱਡੇ ਵੱਡਿਆਂ ਨੂੰ ਅਸੀਂ ਕੀਤਾ ਜੀ, ਬਾਬੇ ਖੇੜੀ ਵਾਲੇ ਨੂੰ ਕੀਤਾ ਸੀ ਫੋਨ। ਬਾਬੇ ਖੇੜੀ ਵਾਲੇ ਨੂੰ ਕਿਹਾ ਸੀਗਾ ਜੀ ਘੋੜਾ ਚਾਹੀਦਾ ਇੱਕ, ਉਹਨਾਂ ਨੇ ਗੱਲ ਟਾਲ ਦਿੱਤੀ, ਕਹਿੰਦੇ ਦੱਸ, ਕਹਿੰਦੇ ਕੋਈ ਸਸਤਾ ਜਿਹਾ ਦੇਖਾਂਗੇ। ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਬੈਠੇ ਅਸੀਂ ਕਿਤੇ ਮਾੜਾ ਨਹੀਂ ਸੋਚੀਦਾ। ਥੋੜ੍ਹੇ ਦਿਨਾਂ ਬਾਅਦ ਬਾਬੇ ਦਾ ਕਹਿੰਦੇ ਘੋੜਾ ਪੰਜਾਬ ਸ਼ਿੰਗਾਰ ਡਿਕਲੇਅਰ ਹੋ ਗਿਆ। ਅਸੀਂ ਮਨੋਂ ਨਹੀਂ ਸੋਚਿਆ, ਪਰ ਜਦੋਂ ਬਾਬਾ ਜੀ ਵੱਡਾ ਕੁਛ ਲੈਣਾ ਹੋਵੇ ਨਾ ਤਾਂ ਭਾਂਡਾ ਵੱਡਾ ਚਾਹੀਦਾ, ਨਿੱਕਿਆਂ ਭਾਂਡਿਆਂ ਦੇ ਵਿੱਚ ਵੱਡੀਆਂ ਰਹਿਮਤਾਂ ਨਹੀਂ ਹੁੰਦੀਆਂ।
ਦਿਲ ਵੀ ਵੱਡਾ ਚਾਹੀਦਾ।
ਹਾਂਜੀ, ਤੇ ਹੁਣ ਦੇਖਦੇ ਹਾਂ ਕੌਣ ਆਪਣਾ ਭਰਾ ਵੀਰ ਬਾਂਹ ਫੜਦਾ।
ਨਹੀਂ ਨਹੀਂ, ਬਿਲਕੁਲ ਸੰਗਤਾਂ ਨਾਲ ਨੇ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਕਿ ਵਿਚਾਰ ਜ਼ਰੂਰ ਰੱਖਿਓ, ਜੋ ਹਿੰਮਤ ਕੀਤੀ ਹੈ ਇਸ ਵੀਰ ਨੇ ਤੁਹਾਡੇ ਨਾਲ, ਤੁਸੀਂ ਵੀ ਬੜੀ ਸੇਵਾ ਨਿਭਾਉਂਦੇ ਹੋ, ਬੜੀ ਰਹਿਮਤ ਹੈ ਸਤਿਗੁਰਾਂ ਦੀ।
ਵਿਚਾਰ ਸੰਗਤ ਨੂੰ ਇਹ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਬਾਬਾ ਜੀ ਦੀ ਵੀ ਧੰਨ ਹੀ ਕਮਾਈ ਆ। ਜਿਹੜਾ ਬਾਣਾ ਪਾ ਕੇ ਜਿਹੜਾ ਰਹਿਣਾ ਨਾ, ਇਹ ਬੜੀ ਤਗੜੀ ਚੰਗੀ, ਬਹੁਤ ਜ਼ਿਆਦਾ ਹੀ ਮਹਾਰਾਜ ਦੀ ਕਿਰਪਾ ਨਾਲ ਪ੍ਰਤਾਪ ਹੈ ਇਸ ਬਾਬਾ ਜੀ ਦਾ। ਬਾਕੀ ਬਾਬਾ ਜੀ ਗ੍ਰੰਥੀ ਵੀ ਆ, ਤਿੰਨ ਗ੍ਰੰਥ ਸਾਹਿਬ ਇਹਨਾਂ ਨੇ ਮਹਾਂਪੁਰਸ਼ਾਂ ਦੀ ਕਿਰਪਾ ਨਾਲ ਗ੍ਰੰਥੀ ਸਿੰਘ ਆ ਇਹ।
ਕੀ ਬਾਤ,
ਬਾਣੀ ਵੀ ਮਹਾਰਾਜ ਦੀ ਕਿਰਪਾ ਨਾਲ ਪੜ੍ਹਦੇ ਆ, ਪੂਰਾ ਬਹੁਤ ਤਿਆਰ ਬਰ ਤਿਆਰ ਪਹਿਰਾ ਰੱਖਦੇ ਆ, ਨਿਤਨੇਮੀ ਆ ਪੂਰਾ ਸਿੰਘ। ਸੰਗਤ ਨੂੰ ਇਹੋ ਅਪੀਲ ਕਰਦਾ ਕਿ ਵੇਖੋ ਕਿ ਪਿਆਰ ਦੀ ਭਾਵਨਾ ਨਾਲ ਸਾਰੀ ਸੰਗਤ ਰਵੇ, ਨਾਲ ਕਿ ਆਨੰਦ ਲਵੇ ਕਿ ਸਿੰਘ ਦਾ ਸਤਿਕਾਰ ਭਾਵਨਾ ਕਰੇ। ਇਹੋ ਹੀ ਹੈ ਤੇ ਮੋਟੀਵੇਸ਼ਨ।
ਬਹੁਤ ਬਹੁਤ ਧੰਨਵਾਦ। ਬਾਬਾ ਜੀ, ਤੁਸੀਂ ਕੋਈ ਵਿਚਾਰ ਰੱਖਣਾ ਚਾਹੁੰਦੇ ਹੋ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੇਖੋ ਜੀ, ਵਿਚਾਰੇ ਦੀਆਂ ਇਹ ਸਿੰਘ ਦੀਆਂ ਬਾਹਾਂ ਨਹੀਂ ਹੈਗੀਆਂ ਨਾ, ਅੰਮ੍ਰਿਤ ਵੇਲੇ ਉੱਠਣਾ, ਇਹਨੇ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਵਿਚਾਰੇ ਨੇ ਵੇਖੋ ਦਮਾਲਾ ਵੀ ਸਜਾਉਣਾ, ਸਾਰਾ ਕੁਝ ਵੀ ਆਪਣਾ ਕਰਕੇ ਨਾ, ਸਾਰਾ ਕੁਝ ਕਰਕੇ
ਬਾਣਾ ਧਾਰਨ ਕਰਨਾ ਬੜੀ ਵੱਡੀ ਗੱਲ।
ਜਿਨ੍ਹਾਂ ਦੀਆਂ ਬਾਹਾਂ ਹੈ ਨਹੀਂ ਆ, ਉਹ ਬੰਦਾ ਮਰਜ਼ਾਦਾ 'ਚ ਨਹੀਂ ਰਹਿ ਸਕਦਾ, ਤੇ ਜਿਹਦੇ ਬੰਦੇ ਦੀਆਂ ਬਾਹਾਂ ਨਹੀਂ ਹੈਗੀਆਂ, ਵੇਖੋ ਮਹਾਰਾਜ ਦੀ ਸਿੱਖੀ ਪੂਰੀ ਨਿਭਾ ਰਿਹਾ ਆ, ਬੜੀ
ਫਿਰ ਉਹਨੇ ਘੋੜੇ, ਹਾਂ ਹਾਂ ਹਾਂ,
ਬੜੀ ਵੱਡੀ ਗੱਲ ਆ, ਮਿਸਾਲ ਕਹਿ ਸਕਦੇ ਆ।
ਕਿਰਪਾ ਆ। ਹਾਂਜੀ।
ਹਾਂਜੀ, ਇਹ ਵੇਖੋ ਮੁੜ ਕੇ ਤਿਆਰ ਬਰ ਤਿਆਰ ਹੋ ਕੇ ਫਿਰ ਆਪਣੇ ਘੋੜਿਆਂ ਦੀ ਸੇਵਾ ਕਰਦਾ।
ਠੀਕ ਆ, ਜਿੱਥੇ ਵੀ ਆਪਣਾ ਇਹ ਬੜੇ
ਗੁਰਬਾਣੀ ਦਾ ਜਾਪ ਸਿਮਰਨ ਕਰਨਾ।
ਹੱਥਾਂ ਨਾਲ ਬੰਦੇ ਤੋਂ ਘਾਹ ਨਹੀਂ ਵੱਢਿਆ ਜਾਂਦਾ, ਬੰਦਾ ਪੈਰਾਂ ਨਾਲ ਦਾਤਰੀ ਪੂਰੀ ਚਲਾਉਂਦਾ ਆ।
ਅੱਛਾ ਜੀ।
ਹਾਂਜੀ,
ਬਸ ਉਹਨੂੰ ਕੋਈ ਏਦਾਂ ਲੱਗਦਾ ਨਹੀਂ ਵੀ ਮੇਰੀਆਂ ਬਾਹਾਂ ਮਤਲਬ ਵੀ ਹੈ ਨਹੀਂ
ਨਹੀਂ ਹੈਗੀਆਂ,
ਬੜੀ ਅਕਾਲ ਪੁਰਖ ਦੀ ਕਿਰਪਾ ਆ,
ਜਾਂ ਨਹੀਂ ਹੈਗੀਆਂ।
ਬੜੀ ਕਿਰਪਾ ਸਤਿਗੁਰਾਂ ਦੀ।
ਇਹ ਵੀ ਕੋਈ ਰੂਹ ਆ।
ਇਹ ਵੀ ਕੋਈ ਪਰਮੇਸ਼ਰ ਦੀ ਨਾ ਪਿਛਲੀ ਕੋਈ ਕਰਮ ਹੋਏ ਕੋਈ ਪਿਛਲੇ ਕੋਈ ਹੈ, ਕੋਈ ਡਾਢੀ ਰੂਹ ਆ, ਕੋਈ ਬੰਦੇ ਕੋ ਸੰਸਾਰ ਦੇ ਵਿੱਚ ਕੋਈ ਥੋੜ੍ਹਾ ਬਹੁਤਾ ਹੋ ਜਾਂਦਾ ਕਿਹੜੇ ਵਾਧਾ ਘਾਟਾ, ਇਹ ਕਰਕੇ ਕੋਈ ਗੱਲ
ਵਾਹ ਜੀ,
ਪਰ ਇਸ ਵਾਰ ਮੈਨੂੰ ਲੱਗਦਾ ਸਤਿਗੁਰਾਂ ਨੇ ਇਹ ਜਨਮ ਸਫਲ ਕਰ ਲਿਆ ਉਹਨਾਂ ਨੇ।
ਨੀ। ਪਰ ਇਹ ਗੱਲ ਸੁਣ ਲਿਓ, ਮਹਾਰਾਜ ਨੇ ਕਿਹਾ ਵੀ ਕਈਆਂ ਰਾਜਿਆਂ ਦੀ ਇੱਕ ਅੱਖ ਵਾ, ਕਈਆਂ ਸੰਤਾਂ ਦੀ ਵੀ ਇੱਕ ਬਾਂਹ ਵਾ।
ਵਾਹ ਜੀ।
ਵੇਖਿਆ ਤੁਸੀਂ? ਇਹ ਕਰਕੇ ਇਹ ਚੀਜ਼ ਨਹੀਂ ਆ, ਉਹਨਾਂ ਵੇਖਣਾ ਮਨ।
ਮਨ ਵੇਖਣਾ,
ਹਾਂ, ਜਿਹੜਾ ਮਨ ਜਿਹੜਾ ਇਹਦਾ ਸੁੰਦਰ ਵਾ, ਬਸ ਸੇਵਾ ਕਰਦਾ, ਸਿਮਰਨ ਕਰਦਾ, ਆਪਣੇ ਬੜੇ ਭਾਵਨਾ ਰਹਿੰਦਾ।
ਮਨ ਨੀਵਾਂ ਹੋਵੇ, ਮੱਤ ਉੱਚੀ ਹੋਵੇ, ਸਭ ਕੁਝ ਮਿਲਦਾ।
ਕਲਗੀਧਰ ਤੋਂ ਬਿਨਾਂ ਤੋਂ ਇਹ ਕਿਸੇ ਤੋਂ ਬਿਨਾਂ ਕਿਸੇ ਨੂੰ ਮੰਨਦਾ ਨਹੀਂ ਆ।
ਹੂੰ ਹੂੰ
ਸਾਨੂੰ ਵੀ ਬੜਾ ਖੁਸ਼ੀ ਆ ਜਿਹੜਾ ਇਹ ਨਿਹੰਗ ਸਿੰਘ ਸੱਜ ਗਿਆ। ਇਹੋ ਜਿਹੇ ਮੁੰਡੇ ਨੇ ਸਿਰ ਮੂੰਹ ਬਣਾ ਕੇ ਤੇ ਵਿਚਾਰੇ ਨੇ ਕਿਤੇ ਉਤਾ ਤੁਰੇ ਫਿਰਨਾ ਹੈ ਵੀ ਮੇਰੀਆਂ ਤਾਂ ਬਾਹਾਂ ਨਹੀਂ ਕੰਮ ਕਰ, ਹਾਂ
ਕੀਰਤਨ ਵੀ ਬਾਬਾ ਜੀ ਕਰਦੇ ਆ, ਕੀਰਤਨ ਵੀ,
ਹੂੰ
ਮੇਰੀਆਂ ਤਾਂ ਬਾਹਾਂ ਨਹੀਂ ਕੰਮ ਕਰਦੀਆਂ। ਨਾਲੇ ਦੂਜੀ ਗੱਲ ਇਹ ਵੀ ਇਹ ਕੀਰਤਨ ਵੀ ਕਰਦੇ ਆ
ਕੀਰਤਨ ਦਾ ਪਹਿਰਾ ਵੀ ਰੱਖਦੇ ਆ।
ਹੂੰ।
ਤੇ ਇਹ ਬਾਣੀਆਂ ਵੀ ਪੜ੍ਹਦੇ ਆ ਤੇ ਦਸਮ ਗ੍ਰੰਥ ਵੀ ਪੜ੍ਹਦੇ ਆ।
ਬੜਾ ਮਹਾਰਾਜ ਦੀ ਕਿਰਪਾ ਨਾਲ ਪ੍ਰਤਾਪ
ਵਾਹ ਵਾਹ, ਬਹੁਤ ਚੰਗੀ ਗੱਲ ਹੈ। ਫਤਿਹ ਦੀ, ਫਤਿਹ ਦੀ ਅਰਜ਼ ਕਰੀਏ ਆਪਾਂ।
ਦਸਮ ਗ੍ਰੰਥ, ਹਾਂਜੀ, ਦਸਮ ਗ੍ਰੰਥ ਤੇ ਆਪਣੇ ਗੁਰੂ ਗ੍ਰੰਥ ਸਾਹਿਬ, ਸਰਬਲੋਹ ਗ੍ਰੰਥ, ਇਹ ਮਤਲਬ ਚੜ੍ਹਦੀ ਕਲਾ।
ਸਰਬ ਲੋਕ
ਮੈਂ ਇੱਕ ਸਿੰਘ ਦੇ ਬਾਰੇ ਕੋਈ ਕਹਿ ਨਹੀਂ ਸਕਦਾ।
ਬਾਬਾ ਜੀ, ਜੈਕਾਰਾ ਲਾ ਕੇ ਆਪਾਂ ਕਰੀਏ ਜੀ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਬਿਲਕੁਲ ਬੜੀ ਵਧੀਆ ਕਹਾਣੀ ਵੀ ਲੱਗੀ ਆ। ਤੁਸੀਂ ਦੇਖਿਆ ਕਿ ਇਸ ਤਰੀਕੇ ਨਾਲ ਇਹ ਵੀਰ ਸਾਰੇ ਉਹ ਕੰਮ ਕਰਦਾ ਹੈ, ਜੋ ਦਲ ਪੰਥ ਦੀ ਮਰਿਆਦਾ ਹੁੰਦੀ ਹੈ ਉਹ ਨਿਭਾ ਰਿਹਾ ਹੈ, ਜੋ ਕੰਮ ਹੁੰਦੇ ਨੇ ਉਹ ਕਰ ਰਿਹਾ ਹੈ। ਘੋੜਿਆਂ ਦਾ ਸ਼ੌਂਕ ਹੈ ਇਸ ਵੀਰ ਨੂੰ, ਤੂਫਾਨ ਸਿੰਘ ਨੂੰ। ਜੇ ਕੋਈ ਜਥੇਬੰਦੀਆਂ, ਕੋਈ ਸੰਸਥਾ ਦੇਖ ਰਹੀ ਹੈ, ਜ਼ਰੂਰ ਇਸ ਵੀਰ ਨੂੰ ਆਪਾਂ ਇਹਨਾਂ ਦੇ ਚਾਅ ਪੂਰੇ ਕਰਨ ਦੇ ਵਿੱਚ ਸਹਿਯੋਗ ਕਰੀਏ, ਕਿਉਂਕਿ ਜੇਕਰ ਗੁਰੂ ਨਾਲ ਜੁੜਿਆ ਹੈ, ਜੇਕਰ ਇਹ ਚੰਗੇ ਸੁਨੇਹੇ ਦੇ ਰਿਹਾ ਹੈ, ਜੇਕਰ ਬਾਣੀ ਦਾ ਉਚਾਰਨ ਕਰ ਰਿਹਾ ਹੈ, ਤੇ ਕੁਝ ਫਰਜ਼ ਸਾਡੇ ਵੀ ਬਣਦੇ ਆ। ਇਹ ਸੇਵਾ ਹੀ ਹੈ, ਇਹ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਹੈ ਜਿਹੜੀ ਅਸੀਂ ਨਿਭਾਵਾਂਗੇ ਤੇ ਨਿਭਾਉਣੀ ਚਾਹੀਦੀ ਵੀ ਹੈ। ਤੇ ਕਲਗੀਧਰ ਪਾਤਸ਼ਾਹ ਨੂੰ ਮੰਨਦਾ ਹੈ, ਉਹਨਾਂ ਦਾ ਧਿਆਨ ਕਰਦਾ, ਸਿਮਰਨ ਕਰਦਾ, ਬਾਣੀ ਜਪਦਾ ਵੀਰ। ਸੋ ਬਹੁਤ ਵੱਡੀ ਗੱਲ ਹੈ, ਕਿਉਂਕਿ ਹਮੇਸ਼ਾ ਹੀ ਸ਼ਹੀਦੀਆਂ ਭਰਾ ਇਤਿਹਾਸ, ਕੁਰਬਾਨੀਆਂ ਭਰਿਆ ਇਤਿਹਾਸ ਰਿਹਾ, ਸਰਬੰਸ ਵਾਰਿਆ ਗੁਰੂ ਸਾਹਿਬ ਹੋਣਾਂ ਨੇ, ਵੱਡੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਨੇ, ਸੀਸ ਲਹਾਏ ਨੇ ਇਸ ਕੌਮ ਦੇ ਵਿੱਚ, ਬਹੁਤ ਵੱਡੇ ਸ਼ਹੀਦ ਹੋਏ ਨੇ। ਬਹੁਤ ਵੱਡਾ ਸੁਪਨਾ ਹੈ, ਜ਼ਰੂਰ ਸਾਥ ਦਈਏ ਇਹਨਾਂ ਦਾ। ਸਾਰੀ ਸੰਗਤ ਨੂੰ ਅਪੀਲ ਹੈ, ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਿਓ, ਵਾਹਿਗੁਰੂ ਲਿਖਿਓ ਤੇ ਸਾਡੇ ਚੈਨਲ ਫੋਲੋ ਕਰਿਓ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ। ਬਹੁਤ ਬਹੁਤ ਧੰਨਵਾਦ।
ਅਕਾਲ।